ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਰਜਿਸਟਰ ਅਤੇ ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਦੋਹਾ ਕਤਰ ਬ੍ਰਿਟਿਸ਼ ਰਵਿਦਾਸੀਆ ਕੌਂਸਲ ਦੀ ਸਮੂਹ ਸੰਗਤ ਵੱਲੋਂ ਜਲੰਧਰ ਦੇ ਨਗਰ ਖੁਰਲਾ ਕਿੰਗਰਾਂ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿਖੇ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਗਈ। ਇਸ ਕਾਰਜ ਵਿੱਚ ਇੰਗਲੈਂਡ ਦੀ ਧਰਤੀ ਤੋਂ ਹਰਜਿੰਦਰ ਦੁੱਗਲ, ਪ੍ਰਧਾਨ ਬ੍ਰਿਟਿਸ਼ ਰਵਿਦਾਸੀਆ ਕੌਂਸਲ ਅਤੇ ਐਥਨਿਕ ਗਰੁੱਪ ਇੰਗਲੈਂਡ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਬੱਚਿਆਂ ਦੇ ਚੰਗੇ ਭਵਿੱਖ ਲਈ ਆਪਣੀਆਂ ਸ਼ੁਭ ਕਾਮਨਾਵਾਂ ਦਿੱਤੀਆਂ। ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਦੇ ਪ੍ਰਧਾਨ ਸ਼੍ਰੀ ਟੇਕ ਚੰਦ ਰਵਿਦਾਸੀਆ ਤੇ ਮੌਜੂਦਾ ਮੈਂਬਰ ਸਹਿਬਾਨ ਊਸ਼ਾ ਰਾਣੀ, ਜਸਵਿੰਦਰ ਕੌਰ, ਵਿਨੋਦ ਬਾਸਨ, ਅਨੀਤਾ ਰਾਣੀ, ਕਮਲ ਸਾਂਪਲਾ, ਕਾਲੇ ਚਰਨ ਜੀ, ਬਿਮਲਾ ਦੇਵੀ ਵੱਲੋਂ ਸਕੂਲ ਦੇ ਸਟਾਫ ਅਤੇ ਐਨ ਆਰ I ਵੀਰਾਂ ਦਾ ਧੰਨਵਾਦ ਕੀਤਾ ਗਿਆ। ਨਾਲ ਹੀ ਪ੍ਰਧਾਨ ਟੇਕ ਚੰਦ ਅਤੇ ਚੇਅਰਮੈਨ ਵਰਿੰਦਰ ਹੀਰਾ ਜੱਖੂ ਵੱਲੋਂ ਰਾਇਕਾਰਾ ਜੀ ਅਤੇ ਹਰਜਿੰਦਰ ਦੁੱਗਲ ਜੀ ਦਾ ਉਹਨਾਂ ਵੱਲੋਂ ਕੀਤੇ ਜਾ ਰਹੇ ਕਾਰਜਾਂ ਲਈ ਧੰਨਵਾਦ ਕੀਤਾ ਗਿਆ ਅਤੇ ਬਾਕੀ ਦੇਸ਼ਾਂ ਵਿੱਚ ਵਸਦੀ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਨੂੰ ਵੀ ਆਪਣੀ ਆਪਣੀ ਕੰਟਰੀ ਵਿੱਚ ਰਵਿਦਾਸੀਆ ਧਰਮ ਰਜਿਸਟਰ ਕਰਵਾਉਣ ਦੀ ਬੇਨਤੀ ਕੀਤੀ ਗਈ।
ਕਰਵਾਉਣਾ। ਸਾਡੇ ਸਤਿਕਾਰਯੋਗ ਧਨਪਤ ਰਾਏ ਕਾ- ਰਾਇਕਾਰਾ ਜੀ, ਚੇਅਰਮੈਨ ਯੂਕੇ ਤੋਂ ਸ੍ਰੀ ਗੁਰੂ ਰਵਿਦਾਸ ਬ੍ਰਿਟਿਸ਼ ਕੌਂਸਲ ਦੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਦੋ ਹਜ਼ਾਰ ਇੱਕੀ ਦੇ ਵਿੱਚ ਜਿਸ ਦੇ ਵਿੱਚ ਸਾਡਾ ਰਵਿਦਾਸੀਆ ਧਰਮ ਦਾ ਕਾਲਮ ਬਣਿਆ ਔਰ ਉਸ ਨੂੰ ਰਜਿਸਟਰ ਕਰਵਾਇਆ ਗਿਆ ਤੇ ਜਨਗਣਨਾ ਹੋਈ, ਔਰ ਜਿਸ ਦੇ ਵਿੱਚ ਇਹ ਵੱਧ ਚੜ੍ਹ ਕੇ ਜਿਹੜਾ ਸਭ ਤੋਂ ਪਹਿਲਾਂ ਯੋਗਦਾਨ ਯੂਕੇ ਵਿੱਚ ਪਿਆ ਔਰ ਉਸ ਤੋਂ ਬਾਅਦ ਜਿਹੜਾ ਹੈ ਹੁਣ ਸਾਰੇ ਆਪਣੇ ਇਟਲੀ ਵਿੱਚ ਵੀ ਜਿਹੜੇ ਫਾਰਮ ਭਰੇ ਗਏ ਆ, ਉੱਥੇ ਦੇ ਵੀ ਜਿਹੜਾ ਧਰਮ ਰਜਿਸਟਰਡ ਹੋ ਜਾਣਾ। ਹੌਲੀ ਹੌਲੀ ਸਾਰੇ ਕਰਕੇ ਆਪਣੀ ਇੰਡੀਆ ਵਿੱਚ ਵੀ, ਹੋਰ ਵੀ ਦੇਸ਼ਾਂ ਵਿੱਚ ਹੋਵੇਗਾ, ਜਿਸ ਦੇ ਵਿੱਚ ਜਦੋਂ ਆਪਣਾ ਧਰਮ ਰਜਿਸਟਰਡ ਹੁੰਦਾ ਆ, ਉਹਦੇ ਵਿੱਚ ਤੁਹਾਨੂੰ ਸਹੂਲਤਾਂ ਵੀ ਮਿਲਣੀਆਂ ਪੂਰੀਆਂ। ਉਹਦੇ ਵਿੱਚ ਤੁਹਾਨੂੰ ਪੂਰੀ ਸਹੂਲਤ ਮਿਲਣੀ ਆ, ਤਾਂ ਕਿ ਸਾਡਾ ਸਮਾਜ ਜਿਹੜਾ ਕਿੱਥੇ ਪਿਛੜਿਆ ਹੋਇਆ, ਉਹ ਜੋ ਤੁਹਾਨੂੰ ਸਹੂਲਤਾਂ ਮਿਲਣ ਲੱਗ ਪਈਆਂ, ਤੁਸੀਂ ਆਪਣੇ ਆਪ ਪੜ੍ਹਾਈ ਵੱਲ ਵੀ ਵੱਧ ਜਾਣਾ। ਜੈ ਗੁਰਦੇਵ ਜੀ, ਜੈ ਭੀਮ ਜੀ।
ਰਵਿਦਾਸੀਆ ਧਰਮ ਜਿਹੜਾ ਉਹ ਇੰਗਲੈਂਡ ਦੇ ਵਿੱਚ ਹੀ ਰਜਿਸਟਰਡ ਹੋਇਆ, ਹਲੇ ਹੋਰ ਕਿਸੇ ਕੰਟਰੀ ਦੇ ਵਿੱਚ ਰਜਿਸਟਰ ਨਹੀਂ ਹੋਇਆ। ਸਾਰਿਆਂ ਨੂੰ ਸਮਝ ਆ ਰਹੀ ਮੈਂ ਕੀ ਕਹਿ ਰਿਹਾ? ਬੱਚਿਓ, ਸਮਝ ਆ ਰਹੀ? Very good. ਮੈਂ ਦੱਸ ਰਿਹਾ ਸੀ ਕਿ ਪੂਰੇ ਵਰਲਡ ਦੇ ਵਿੱਚੋਂ ਇੰਗਲੈਂਡ ਇਦਾਂ ਦੀ ਕੰਟਰੀ ਹੈ ਜਿੱਥੇ ਰਵਿਦਾਸੀਆ ਧਰਮ ਰਜਿਸਟਰਡ ਹੋਇਆ ਔਰ ਸੈਕੰਡ ਕੰਟਰੀ ਹੈ ਜਿਹੜੀ ਬਣਨ ਜਾ ਰਹੀ ਹੈ ਇਟਲੀ, ਕਿਉਂਕਿ ਇਟਲੀ ਵਾਲਿਆਂ ਨੇ ਆਪਣੇ ਫਾਰਮ ਜਮ੍ਹਾਂ ਕਰਵਾਏ ਹੋਏ ਆ ਉਸ ਕੰਟਰੀ ਦੇ ਵਿੱਚ ਕਿ ਰਵਿਦਾਸੀਆ ਧਰਮ ਜਿਹੜਾ ਰਜਿਸਟਰਡ ਹੋ ਸਕੇ। ਸੱਤਰ ਪਰਸੈਂਟ ਉਹਦਾ ਕੰਮ ਜਿਹੜਾ ਕੰਪਲੀਟ ਹੋ ਚੁੱਕਿਆ, ਤੀਹ ਪਰਸੈਂਟ ਹੋ ਰਿਹਾ, ਜਿਹੜਾ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਜਦੋਂ ਇਟਲੀ ਦੇ ਵਿੱਚ ਇਹ ਕੰਮ ਹੋ ਜਾਂਦਾ ਤਾਂ ਯੂਰਪ ਵਿੱਚ ਜਦੋਂ ਇਹ ਹੌਲੀ ਹੌਲੀ ਸਾਰੇ ਕੰਟਰੀਆਂ ਦੇ ਵਿੱਚ ਰਜਿਸਟਰਡ ਹੋ ਗਿਆ ਤੇ ਸਾਡੀ ਕੋਸ਼ਿਸ਼ ਇਹ ਆ ਉਸ ਤੋਂ ਬਾਅਦ ਇੰਡੀਆ ਦੇ ਵਿੱਚ ਇਹਨੂੰ ਰਜਿਸਟਰਡ ਕਰਵਾਇਆ ਜਾਵੇ, ਕਿਉਂਕਿ ਇੰਡੀਆ ਦੇ ਵਿੱਚ ਇੱਕ ਪ੍ਰੋਬਲਮ ਇਹ ਆ, ਜਦੋਂ ਵੀ ਇੱਥੇ ਕੋਈ ਵੀ ਧਰਮ ਰਜਿਸਟਰਡ ਹੁੰਦਾ ਤੇ ਉਹਨੂੰ ਇਕੱਲੇ ਨੂੰ ਕਾਲਮ ਨਹੀਂ ਮਿਲਦਾ, ਉਹ ਹੋਰ ਧਰਮਾਂ ਦੇ ਥੱਲੇ ਹੀ ਉਹਨੂੰ ਰਜਿਸਟਰਡ ਕਰਦੇ ਆ। ਜਦੋਂ ਇਹ ਵਿਦੇਸ਼ ਦਾ ਧਰਮ ਅਸੀਂ ਕਹਿ ਕੇ ਰਜਿਸਟਰਡ ਕਰਵਾਵਾਂਗੇ ਤਾਂ ਸਾਨੂੰ ਵੱਖਰਾ ਕਾਲਮ ਮਿਲੇਗਾ। ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰਵਿਦਾਸੀਆ ਧਰਮ ਜਿਹੜਾ ਸਾਡਾ ਅਸੀਂ ਰਜਿਸਟਰ ਕਰਵਾਵਾਂਗੇ। ਇੱਕ ਵਾਰੀ ਫੇਰ ਮੈਂ ਸਕੂਲ ਦੇ ਟੀਚਰਾਂ ਦਾ ਔਰ ਟੇਕ ਚੰਦ ਜੀ ਦਾ ਔਰ ਇਹਨਾਂ ਦੀ ਪੂਰੀ ਸੰਸਥਾ ਦਾ ਤੇ ਨਾਲ ਨਾਲ ਦਵਿੰਦਰ ਵੈਸ ਜੀ ਜੋ ਦੋਹਾ ਕਤਰ ਤੋਂ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਸਾਡੇ ਲਈ ਇੱਥੇ ਪ੍ਰੋਗਰਾਮ ਜਿਹੜਾ ਆਯੋਜਨ ਕੀਤਾ ਜਿਸ ਪ੍ਰੋਗਰਾਮ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you very much ਜੀ। ਜੈ ਗੁਰਦੇਵ।
ਪੰਜ ਪੰਜ ਸੌ ਰੁਪਏ ਦੁੱਗਲ ਸਾਹਿਬ ਉਹਨਾਂ ਨੂੰ ਸਾਰਿਆਂ ਨੂੰ ਇਨਾਮ ਦਿੱਤਾ ਹੈ। ਮੈਂ ਆਪਣੇ ਸਮੂਹ ਸਟਾਫ ਵੱਲੋਂ ਤੇ ਪਿਆਰੇ ਬੱਚਿਆਂ ਵੱਲੋਂ ਬਹੁਤ ਬਹੁਤ ਸਰ ਤੁਹਾਡਾ ਧੰਨਵਾਦੀ ਹਾਂ ਜੀ। ਔਰ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਦਾਂ ਹੀ ਬੱਚਿਆਂ ਦੀ ਬਾਂਹ ਫੜ ਕੇ ਰੱਖੋਗੇ। ਤੇ ਇਸ ਦੇ ਨਾਲ ਹੀ ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੁਸਾਇਟੀ, ਜਿਹਦੇ ਪ੍ਰੈਜ਼ੀਡੈਂਟ ਆ ਟੇਕ ਚੰਦ ਜੀ ਸਾਡੇ ਕੋਲ ਖੜੇ ਆ, ਇਹਨਾਂ ਦੇ ਵੱਲੋਂ ਬੱਚਿਆਂ ਦੇ ਲਈ ਨੋਟਬੁੱਕਸ ਪੈਨਸਲ, ਸ਼ਾਰਪਨਰ ਤੇ ਪੈਨ ਜਿਹੜੇ ਹੈਗੇ ਆ, ਉਹਨਾਂ ਦਾ ਪ੍ਰਬੰਧ ਕੀਤਾ ਗਿਆ ਆ। ਇਸ ਦੇ ਲਈ ਅਸੀਂ ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੁਸਾਇਟੀ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਸੰਸਥਾ ਜਿਹੜੀ ਹੈਗੀ ਆ, ਅੱਗੇ ਤੋਂ ਵੀ ਸਾਡੇ ਨਾਲ ਇੱਦਾਂ ਹੀ ਸਹਿਯੋਗ ਬਣਾਈ ਰੱਖੂਗੀ। ਤੁਹਾਡੇ ਆਏ ਸੱਜਣਾ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਜੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।